ਗੁੰਮ ਹੋ ਗਿਆ ਹੈ। ਹਾਂਜੀ, ਤੇ ਮੈਂ ਆਂਦਾ ਵੀ ਚਰਚ 'ਚ ਤੁਹਾਨੂੰ ਮਿਲਿਆ ਹੋਣਾ, ਆਂਦਾ ਚਰਚ 'ਚ ਜਾਂਦਾ ਤੇ ਆਂਦਾ ਤੁਹਾਨੂੰ ਮਿਲਿਆ ਹੋਣਾ। ਮੈਂ ਭਾਜੀ ਮੈਨੂੰ ਤੇ ਮਿਲਿਆ ਨਹੀਂ। ਫਿਰ ਮੈਂ ਪਾਸਟਰ ਜੀ ਨੂੰ ਫੋਟੋ ਪਾਈ, ਮੈਂ ਕਿਹਾ ਪਾਸਟਰ ਜੀ ਵੀ ਆਹ ਮੁੰਡਾ ਭਲਾ ਚਰਚ ਜਾਂਦਾ ਜੇ? ਤੇ ਪਾਸਟਰ ਜੀ ਆਂਦਾ ਅਸੀਂ ਤੇ ਕਦੀ ਵੇਖਿਆ ਨਹੀਂ। ਤੇ ਉਹਨੇ 4 ਦਿਨ ਹੋਇਆ ਸੀ ਘਰ ਕਾਲ ਨਹੀਂ ਕੀਤੀ ਤੇ ਉਹ ਆਂਦੇ ਵੀ ਭਾਜੀ ਟੈਨਸ਼ਨ 'ਚ ਆ, ਘਰ ਦੇ ਫੋਨ ਕਰਨ ਡੇ। ਪਹਿਲਾਂ ਪਿੰਡ ਮੁੰਡਾ ਗਿਆ ਇੱਕ ਮੇਰੇ ਪਿੰਡ ਦਾ ਹੀ, ਉਹਦੇ ਕੋਲ ਕਰਾਇਆ ਫੋਨ ਵੀ ਯਾਰ ਮੁੰਡਾ ਗਵਾਚ ਗਿਆ ਆ। ਤੇ ਮੈਂ ਫਿਰ ਪਾਸਟਰ ਜੀ ਨੂੰ ਫੋਟੋ ਪਾਈ, ਮੈਂ ਵੀ ਪਾਸਟਰ ਜੀ ਇੱਦਾਂ ਇੱਦਾਂ ਗੱਲ ਆ ਤੇ ਉਹ ਬੜੀ ਟੈਨਸ਼ਨ ਲੈਣ ਡੇ ਆ। ਤੇ ਪਾਸਟਰ ਜੀ ਨੂੰ ਮੈਂ ਕਿਹਾ, ਮੈਂ ਪਾਸਟਰ ਜੀ ਪ੍ਰੇ ਕਰਿਓ। ਤੇ ਪਾਸਟਰ ਜੀ ਨੇ ਆਂਦਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਜਿੱਥੇ ਕਿਤੇ ਵੀ ਹੋਊਗਾ ਸਹੀ ਸਲਾਮਤ ਆ। ਤੇ ਖੁਦਾ ਦੀ ਇੰਨੀ ਕਿਰਪਾ ਵੀ ਰਾਤ ਹੀ ਰੱਬ ਦੇ ਦਾਸ ਨੇ ਪ੍ਰੇ ਕੀਤੀ ਤੇ ਸਵੇਰੇ ਉਹਦਾ ਮੈਨੂੰ ਫੋਨ ਆ ਗਿਆ, ਕਹਿੰਦਾ ਵੀ ਭਾਜੀ ਫੋਨ ਉਹਦਾ ਆ ਗਿਆ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਖੁਦਾ ਸਾਡੇ ਲਈ ਖਿੜਕੀਆਂ ਨੂੰ ਖੋਲ੍ਹਦਾ ਆ। ਹਾਂਜੀ, ਸਭ ਕੁਝ ਕਰਦਾ। ਤੇ ਦੂਸਰੀ ਗਵਾਹੀ ਮੇਰੀ ਇਹ ਆ ਕਿ 1 ਜਨਵਰੀ ਨੂੰ 2025 ਦੇ ਵਿੱਚ ਬੱਸਾਂ ਬੰਦ ਹੋ ਗਈਆਂ ਸੀ ਸਾਡੀਆਂ, ਸਾਡੇ ਕੈਂਪ 'ਚੋਂ ਬੰਦ ਹੋ ਗਈਆਂ ਸੀ ਨਾ, ਕਹਿੰਦੇ ਵੀ ਬੱਸਾਂ ਨਹੀਂ ਜਾਣੀਆਂ। ਫਸਟ ਤਰੀਕ ਨੂੰ ਮੈਂ ਚਲੋ ਜਾਰੇ ਤੀਕ ਗਿਆ, ਜਾਰਿਓਂ ਗਾੜੀ ਮੈਂ ਟੈਕਸੀ ਤੇ ਗਿਆ, ਮੈਂ ਪ੍ਰੇ ਕੀਤੀ ਰੱਬ ਅੱਗੇ, ਮੈਂ ਵੀ ਰੱਬਾ ਮੈਂ ਚਰਚ ਵੀ ਆਉਣਾ ਆ ਤੇ ਤੂੰ ਬੱਸਾਂ ਨਾ ਬੰਦ ਕਰੀਂ ਤੇ ਬੱਸਾਂ ਦਾ ਤੂੰ ਅਰੇਂਜਮੈਂਟ ਕਰੀਂ। ਤੇ ਖੁਦਾ ਦਾ ਧੰਨਵਾਦ ਆ। ਤੇ ਅੱਜ ਮੈਂ ਪੁੱਛਿਆ ਡਰਾਈਵਰ ਨੂੰ ਤੇ ਡਰਾਈਵਰ ਕਹਿੰਦਾ 10 ਬੱਸਾਂ ਲੱਗ ਚੁੱਕੀਆਂ ਆ। ਹਾਲੇਲੂਇਆ। ਸਾਡਾ ਵਿਸ਼ਵਾਸ ਹੋਣਾ ਚਾਹੀਦਾ, ਅਸੀਂ ਜੋ ਕੁਝ ਵੀ ਮੰਗਾਂਗੇ ਖੁਦਾ ਤੋਂ ਤੇ ਖੁਦਾ ਸਾਨੂੰ ਦਿੰਦਾ ਆ। ਸਾਡਾ ਵਿਸ਼ਵਾਸ ਹੋਣਾ ਚਾਹੀਦਾ ਆ। ਤੇ ਮੇਰੀ ਇਹੀ ਆ ਰਿਕੁਐਸਟ ਕਲੀਸਿਆ ਅੱਗੇ ਕਿ ਰੋਜ਼ੇ ਰੱਖੋ ਵੱਧ ਤੋਂ ਵੱਧ ਤੇ ਪ੍ਰੇ ਕਰੋ ਤੇ ਖੁਦਾ ਤੁਹਾਡੀਆਂ ਵੀ ਜ਼ਰੂਰਤਾਂ ਲੋੜਾਂ ਪੂਰੀਆਂ ਕਰੇਗਾ। ਸਾਰਿਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ।
ਹਾਂਜੀ, ਹੋਰ ਕਿਸੇ ਦੀ ਗਵਾਹੀ ਹੈ? ਅੱਖਾਂ ਨੂੰ ਬੰਦ ਕਰਾਂਗੇ।